ਸਾਰੇ ਬਾਰਡਰ ਸੀਲ ਕਰਤੇ ਨੇ। ਇਸ ਤੋਂ ਵੀ ਵੱਧ ਜਿਹੜਾ ਸਰਸਾ ਜ਼ਿਲ੍ਹਾ ਜਾਂ ਅੰਬਾਲਾ ਜ਼ਿਲ੍ਹਾ ਜਾਂ ਜੀਂਦ ਜ਼ਿਲ੍ਹੇ, ਜਿਹੜੇ ਵੀ ਜ਼ਿਲ੍ਹੇ ਤੋਂ ਕਿਸਾਨਾਂ ਨੇ, ਪੰਜਾਬ ਦੇ ਕਿਸਾਨਾਂ ਨੇ ਦਿੱਲੀ ਵੱਲ ਨੂੰ ਆਉਣਾ ਹੈ, ਉਹ ਪੂਰੇ ਜ਼ਿਲ੍ਹੇ ਦੇ ਵਿੱਚ ਅਵਿਵਸਥਾ ਫੈਲਾਤੀ ਹੈ, ਇੰਟਰਨੈਟ ਸੇਵਾਵਾਂ ਬੰਦ ਕਰ ਦਿੱਤੀਆਂ। ਹੁਣ ਅਸੀਂ ਆਮ ਜਨ ਲੋਕਾਂ ਨੂੰ ਅਪੀਲ ਕਰਦੇ ਹਾਂ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਪਿਆਰ ਕਰਨ ਵਾਲੇ ਲੋਕਾਂ ਨੂੰ ਅਪੀਲ ਕਰਦੇ ਹਾਂ, ਇਹਨਾਂ ਸਰਕਾਰਾਂ ਨੂੰ, ਜਿਹੜੇ ਕਈ ਬੁੱਧੀਜੀਵੀ ਲੋਕ ਜਿਹੜੇ ਕਿ ਜਦੋਂ ਕਿਸਾਨ ਧਰਨਾ ਲਗਾਉਂਦੇ ਆ, ਉਹਨਾਂ ਦੇ ਕਮੈਂਟ ਪਾਉਂਦੇ ਆ ਵੀ ਇਹ ਰਸਤਾ ਰੋਕਦੇ ਆ। ਅਸੀਂ ਕਹਿਣਾ ਚਾਹੁੰਦੇ, ਇਹ ਰਸਤਾ ਕਿਸਾਨਾਂ ਨੇ ਨਹੀਂ ਰੋਕਿਆ, ਇਹ ਦੀਵਾਰਾਂ ਕਿਸਾਨਾਂ ਨੇ ਨਹੀਂ ਕੱਢੀਆਂ, ਇਹ ਖੱਡੇ ਕਿਸਾਨਾਂ ਨੇ ਨਹੀਂ ਖੋਦੇ, ਇਹ ਹਰਿਆਣਾ ਦੀ ਖੱਟਰ ਸਰਕਾਰ ਖੋਦ ਰਹੀ ਹੈ। ਪੂਰੇ ਦੀ ਪੂਰੀ ਵਿਵਸਥਾ, ਅਵਿਵਸਥਾ ਫੈਲਾ ਦਿੱਤੀ ਗਈ ਹੈ। ਕਈਆਂ ਦੇ ਕੋਈ ਖੁਸ਼ੀ ਗਮੀ 'ਚ ਕਿਸੇ ਨੇ ਜਾਣਾ ਹੈ, ਕਿਸੇ ਦੇ ਵਿਆਹ ਹੈ, ਕਿਸੇ ਬੱਚਿਆਂ ਦੇ ਪੇਪਰ ਹੈ, ਉਹ ਸਾਰੀ ਅਵਿਵਸਥਾ ਫੈਲਣ ਦੇ ਨਾਲ ਪੂਰੇ ਹਾਲਾਤ ਖਰਾਬ ਹੋ ਗਏ ਨੇ। ਇਸ ਕਰਕੇ ਇਹ ਆਮ ਜਨ ਨੂੰ ਅਪੀਲ ਕੀਤੀ ਜਾਂਦੀ ਹੈ, ਜਿਹੜੇ ਵੀ ਇਹ ਰਸਤੇ ਬਲੌਕ ਕੀਤੇ ਆ, ਕਿਸੇ ਕਿਸਾਨਾਂ ਨੇ ਨਹੀਂ ਕੀਤੇ। ਰਸਤੇ ਬਲੌਕ ਬੀਜੇਪੀ ਦੀ ਸਰਕਾਰ ਨੇ, ਕੇਂਦਰ ਸਰਕਾਰ ਦੀ ਇਸ਼ਾਰੇ ਨਾਲ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਜੀ ਨੇ, ਹਰਿਆਣਾ ਦੇ ਮੁੱਖ ਮੰਤਰੀ ਨੇ ਬੰਦ ਕਰਵਾਏ ਨੇ। ਤੇ ਬਹੁਤ ਲੋਕਾਂ ਦੇ ਜਿਹੜੇ ਹੈਗੇ ਨੇ, ਅਵਿਵਸਥਾ ਫੈਲੀ ਹੋਈ ਹੈ। ਬਹੁਤ ਲੋਕ ਜਿਹੜੇ ਆ ਆਪਣੇ ਰੁਝੇਵਿਆਂ ਦੇ ਵਿੱਚ ਖੁਸ਼ੀ ਗਮੀ ਜਾਣ ਤੋਂ ਬੈਠੇ ਨੇ। ਕਈਆਂ ਦੀ ਏਅਰਪੋਰਟ ਜਾਣਾ, ਕਿਸੇ ਨੇ ਦਿੱਲੀ ਏਅਰਪੋਰਟ ਜਾਣਾ ਤਾਂ ਨਹੀਂ ਜਾ ਸਕਦੇ, ਬੱਚਿਆਂ ਦੇ ਪੇਪਰ ਹੈ ਤਾਂ ਦਿੱਕਤ ਆ ਰਹੀ ਹੈ, ਵਿਆਹ ਸ਼ਾਦੀਆਂ ਤੇ ਜਾਣਾ ਹੈ, ਕਿਸੇ ਨੇ ਕੋਈ ਮਰਗ ਤੇ ਜਾਣਾ ਤਾਂ ਦਿੱਕਤ ਆ ਰਹੀ ਹੈ। ਇਹ ਦਿੱਕਤਾਂ ਸਾਰੀਆਂ। ਉਸ ਤੋਂ ਵੀ ਇਲਾਵਾ ਜਿਹੜੇ ਪਿੰਡ ਨੇ, ਜਿਵੇਂ ਸਰਸਾ ਜ਼ਿਲ੍ਹੇ ਦੇ ਪਿੰਡ ਨੇ, ਰੋੜੀ ਦੇ ਨਾਲ ਬਹੁਤ ਵੱਡੇ ਸੜਕ ਖੋਦ ਦਿੱਤੀ ਗਈ ਹੈ, ਮੱਲੜੀ ਪੁਲ ਦੇ ਉੱਪਰ ਲਗਾ ਦਿੱਤੀ ਹੈ, ਪਿੰਡਾਂ ਦੇ ਪਿੰਡਾਂ ਨਾਲ ਸੰਪਰਕ ਤੋੜ ਦਿੱਤੇ ਗਏ ਨੇ। ਇਹ ਐਵੇਂ ਹਾਲਾਤ ਬਣਾਤੇ ਜਿਵੇਂ ਕੋਈ ਬਹੁਤ ਵੱਡੀ ਸ਼ਕਤੀ ਬਾਹਰੋਂ ਆ ਕੇ ਸਾਡੇ ਉੱਪਰ ਹਮਲਾ ਕਰਨ ਆ ਰਹੀ ਹੈ। ਤੇ ਇਸ ਕਰਕੇ ਇਹ ਸਰਕਾਰ ਨੂੰ ਲਾਹਨਤਾਂ ਪਾਓ। ਇਹ ਸਰਕਾਰ ਨੂੰ ਜਿਹੜੀ ਹੈ ਸੋਸ਼ਲ ਮੀਡੀਆ ਦੇ ਰਾਹੀਂ ਚਾਹੇ ਨੈੱਟ ਬੰਦ ਆ, ਜਿਨ੍ਹਾਂ ਦੇ ਵਾਈਫਾਈ ਚੱਲਦੇ ਨੇ, ਉਹਨਾਂ ਭਰਾਵਾਂ ਨੂੰ ਅਪੀਲ ਹੈ ਵੀ ਇਸ ਨੂੰ ਨੰਗਾ ਕਰੋ ਇਸ ਸਰਕਾਰ ਨੂੰ, ਵੀ ਇਸ ਸਰਕਾਰ ਨੇ ਇਹ ਜਿਹੜੇ ਰਸਤੇ ਬੰਦ ਕੀਤੇ ਆ, ਕਿਸਾਨਾਂ ਨੇ ਨਹੀਂ ਕੀਤੇ, ਸਰਕਾਰ ਨੇ ਕੀਤੇ ਆ। ਤੇ ਜਿਹੜੇ ਸਾਡੇ ਭਰਾ ਵਕੀਲ ਨੇ, ਉਹ ਵੀ ਜ਼ਰੂਰ ਪਹਿਲੋਂ ਵੀ ਉਹ ਰਿਟ ਪਾਉਂਦੇ ਨੇ, ਉਹ ਫਿਰ ਦੁਬਾਰਾ ਤੋਂ ਹਾਈ ਕੋਰਟਾਂ ਦਾ ਵੀ ਸਹਾਰਾ ਲੈਣ ਵੀ ਇਹਨਾਂ ਸਰਕਾਰਾਂ ਨੇ ਆਪਣੇ ਹੀ ਕਿਸਾਨਾਂ ਨੂੰ ਆਪਣੀ ਹੀ ਰਾਜਧਾਨੀ 'ਚ ਜਾਣ ਤੋਂ ਰੋਕਣ ਵਾਸਤੇ ਇਹ ਬਹੁਤ ਓਛੇ ਹੱਥਕੰਡੇ ਅਪਣਾਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।